ਹੈਲੋ ਜੀ ਸੇਬਾਨ ਔਰ ਨਵੇਂ ਸੁਨੇਡੇ ਮੇਰ ਲੁਧਿਆਣਾ ਨੂੰ ਮੁਬਾਰਕਾ ਕਿ ਪਹਿਲੀ ਵਾਰ ਫਾਈਨਲ ਮੇਰ ਫੀਮੇਲ ਮੇਰ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਨੌਰ ਦੇ ਹੰਦੇ ਵਿੱਚ ਲੁਧਿਆਣਾ ਨੂੰ ਅਜਾਬਾ ਤੋਂ ਪਾਰਟੀ ਤੋਂ ਲੁਧਿਆਣਾ ਵਾਸੀਆਂ ਨੂੰ ਮਿਲੇ ਨੇ ਇਹਨਾਂ ਦੇ ਨਾਲ ਸੀ ਵੀਰ ਸਾਡੇ ਜੀਰੇ ਵਾਲੇ ਕਾਉਂਸਲਰ ਸ੍ਰੀ ਰਕੇਸ਼ਰਾਸ਼ਟ ਜੀ ਬੜੇ ਐਕਸਪੀਰੀਅੰਸ ਦੇ ਨੌਰ ਹਲਕੇ ਤੋਂ ਔਰ ਉਹਨਾਂ ਦੇ ਨਾਲ ਆ ਡਿੱਟੀ ਵੀਰ ਸਾਡੇ ਛੋਟੇ ਵੀਰ ਆਦਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ ਇਹ ਅੱਜ ਸਾਰੇ ਸਾਰੇ ਕਾਉਂਸਲਰਜ਼ ਵੱਲੋਂ ਆਵਾਜ਼ੀ ਪਾਰਟੀ ਦੀ ਪੂਰੀ ਸੀਪ ਨੂੰ ਸਾਰੀ ਲੀਡਰਸ਼ਿਪ ਦੇ ਨਾਲ ਸਵਾਮ ਮਸ਼ਵਰੇ ਤੋਂ ਬਾਅਦ ਅੱਜ ਯੂਨੀਮਾਸਲੀ ਇਹ ਇਲੈਕਟ ਹੋਏ ਨੇ ਔਰ ਮਨਸੰਮਤ ਹੈ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਦੇ ਕੋਇਕ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦੋਂ ਪਹਿਲੀ ਵਾਰੀ ਮੈਡਾ ਕਾਉਂਸਲ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਏ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ ਸੋ ਸਾਰੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਹ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਤਿਕਾਰਯੋਗ ਐਮਐਲਏ ਸਹਿਬਾਨ ਸਾਡੇ ਬੰਤੀ ਸਹਿਬਾਨ ਔਰ ਉੱਪਰ ਟੌਪ ਲੀਡਰਸ਼ਿਪ ਦਾ ਕਮਾਲ ਸਾਹਿਬ ਜੀ ਔਰ ਕੇਜੂਆ ਸਾਹਿਬ ਤੱਕ ਸਾਰਾ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਜਿਸ ਦੇ ਮਸਦੌਰ ਦੇ ਉੱਪਰ ਔਰ ਇੱਕ ਬੇਮਿਸਾਲ ਜਿੱਤ ਦੀ ਮਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ ਹੁਣ ਤੱਕ 46 ਕਾਰਪੋਰੇਸ਼ਨ ਕੌਂਸਲਰ ਔਰ ਮੀਡੀਅਮ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾ ਹੋਈਆਂ ਨੇ ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਰਾਂ ਦੀ ਜਾਂ ਪ੍ਰਧਾਨਾਂ ਦੀ ਮੈਨੂੰ ਇਹ ਦੱਸ ਦਿਓ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਤੋਂ ਦੇ ਵਿੱਚੋਂ 35 ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਨੂ ਸਕੂਲ ਕਾਉਂਸਲਰ ਨੇ ਉਹਨਾਂ ਨੂੰ ਮੇਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ 100% ਜਿਤਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਇਹਨਾਂ ਕਾਉਂਸਲਰ ਕਾਉਂਸਲਰ ਕਾਰਪੋਰੇਸ਼ਨ ਦੇ ਚੋਣਾਂ ਦੇ ਵਿੱਚ ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂੰ ਮੁਬਾਰਕਾ ਪ੍ਰਾਚਿਤ ਸਾਹਿਬ ਨੂੰ ਔਰ ਜੋਹਰ ਸਾਹਿਬ ਨੂੰ ਜਿਸ ਤਰ੍ਹਾਂ ਮੁਬਾਰਕਾ ਉਥੇ ਹੀ ਵਿਸ਼ੇਸ਼ ਤੌਰ ਤੇ ਉੱਚੇ ਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਆਵਾਜ਼ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ ਉੱਥੇ ਉਚਿਤੀ ਤੌਰ ਤੇ ਧੰਨਵਾਦ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਲੁਧਿਆਣਾ ਦੇ ਸਾਡੇ ਬੱਗਾ ਜੀ ਭੋਲਾ ਜੀ ਔਰ ਮੈਦਲ ਸ਼ੀਨਾ ਜੀ ਕੁਲਵੰਤ ਸਿੱਧੂ ਜੀ ਔਰ ਪੱਪੀ ਜੀ ਮੁੰਡੀਆਂ ਸਾਹਿਬ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਭੋਗੀ ਜੀ ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਰਾ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ ਸੋ ਉਹਨਾਂ ਦੀ ਵੀ ਅੱਜ ਇੱਛਾ ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁਠੋਂ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਲਗਿੜੇ ਉਹ ਚਾੜੇ ਨੇ ਤੇ ਮੈਂ ਕਹਿਣਾ ਚਾਹੂੰਗਾ ਕਿ ਤਗੜੇ ਹੋ ਕੇ ਜੋ ਡਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮੇਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘਟਾਲੇ ਤਾਂ ਪਿਛੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਆ ਤਾਂ ਇਹਦੀ ਚੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ ਪਰ ਪਿਛਲੇ ਸਰਕਾਰਾਂ ਨੇ ਔਰ ਜੋ ਜੋ ਕੀਤਾ ਸੋ ਹੁਣ ਇਸ ਤਰ੍ਹਾਂ ਦੇ ਲੋਕਾਂ ਦਿੱਤਾ ਹੈ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ ਜੋ ਕਿ ਇੰਡਸਟਰੀਅਲ ਹੱਬ ਹੈ ਜੋ ਕਿ ਦਿਲ ਇੰਡੀਆ ਦਾ ਹੈ ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੱਲ ਮੈਂ ਜਿਹੜਾ ਉਹ ਲੋ ਸ਼ੁਰੂ ਹੋ ਰਿਹਾ ਹੈ ਸਰੋਫੀ ਜਿਹੜਾ ਉਹ ਜੀ ਸ਼ਨੀ ਦਾ ਹੀ ਦਿੰਦੇ ਨੇ ਨਜ਼ਰ ਆ ਰਿਹਾ ਉਹ ਪਿੰਛਲਾ ਅੱਜ ਉਹ ਬਹੁਤ ਹੋਸ਼ ਵਿੱਚ ਰਾਤ ਰਹਿਣਾ ਜਿਵੇਂ ਉਹਦਾ ਜਿਹੋ ਕੰਮ ਤਾਂ ਉਹ ਹੋ ਰਿਹਾ ਹੈ ਕਿ ਜਿਹੜਾ ਗੱਲ ਹੁੰਦਾ ਰਹੋ ਨਹੀਂ ਪਾਲੇ ਤਾਂ ਕੰਮ ਤਾਂ ਹੋ ਰਿਹਾ ਹੈ ਉਹ ਕਹਿੰਦੇ ਜੀ ਮਾਈਕ ਤੇ ਤੁਹਾਡੇ ਮੀਡੀਆ ਹੋ ਗਿਆ ਇਸ ਤਰ੍ਹਾਂ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ ਉਹ ਕਹਿ ਰਹੇ ਸੀ ਕਿ ਵੋਟਿੰਗ ਹੋਣੀ ਚਾਹੀਦੀ ਹੈ ਉਹ ਕਹਿੰਦੇ ਸੀ ਬੈਲਟ ਪੇਪਰ ਤੇ ਵੋਟਿੰਗ ਹੋਣੀ ਚਾਹੀਦੀ ਉਹਨਾਂ ਨੂੰ ਕਹੋ ਉਹ ਬਿਨਾਂ ਪੜੇ ਆ ਜਾਂਦੇ ਨੇ ਇੱਥੇ ਵੀ ਬਿਨਾਂ ਪੜੇ ਆ ਗਏ ਦੇ ਵੀ ਦਸਵਾ ਦੇ ਵਿੱਚ ਵੀ ਬਿਨਾ ਪੜੇ ਜਾਂਦੇ ਨੇ ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਵਾਈਡ ਰੇਇਜ਼ਿੰਗ ਫੰਡਸ ਹੈ ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂਗਾ ਸਰ ਇਹ ਕਈ ਵਾਰੀ ਗੱਲ ਸੁਣਾਈ ਨਹੀਂ ਦਿੱਤਾ ਉਹਨਾਂ ਨੂੰ ਬਾਹਰ ਨਹੀਂ ਗਿਆ ਸਰ ਉਹਦੇ ਸਾਹਮਣੇ ਗੱਲ ਬਾਤ ਹੋ ਗਿਆ ਉਹ ਸੁਣੋ ਤੁਸੀਂ ਤੁਸੀਂ ਇਹ ਗੱਲ ਜਲੰਧਰ ਵੀ ਆਈ ਸੀਗੀ ਜੋ ਇਸ ਹਾਊਸ ਦਾ ਡਿਵਲਪ ਹੋ ਰਿਹਾ ਹੈ ਨਾ ਜਿ ਇਲੈਕਸ਼ਨ ਦਾ ਉਹਦੇ ਵਿੱਚ ਸਿਰਫ ਆਫੀਸਰ ਜਿਹਨਾਂ ਨੇ ਇਲੈਕਸ਼ਨ ਕੰਡਕਟ ਕਰਕੇ ਆ ਔਰ ਜਿਸ ਤਰ੍ਹਾਂ ਦੀ ਗੱਲ ਹੈ ਕਿ ਨਾ ਜੀ ਸੀ ਅਰਕਨਸਾਉਂਡ ਐਮ ਐਲ ਏ ਉਹ ਮੰਨੇ ਨੇ ਸਵੇਲੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ ਆ ਹੁਣ 10 ਮਿੰਟ ਪਹਿਲਾਂ ਇਲੈਕਸ਼ਨ ਮੁੱਕੇ ਤੁਹਾਡੇ ਸਾਹਮਣੇ ਆਰੋਣਾ ਸਾਹਿਬ ਪੰਜ ਜਿਹੜੇ ਮੇਅਰ ਤੁਸੀਂ ਬਣਾ ਲਏ ਜ਼ਿਲ੍ਹੇ ਵਿੱਚ ਤੇ ਲੁਧਿਆਣਾ ਚ ਇਕੱਲਾ ਮਹਿਲਾ ਕਿਉਂ ਚੁਣੀ ਗਈ ਚਾਰਜ ਕਿਉਂ ਤੁਹਾਡਾ ਠੀਕ ਹੈ ਨਾ ਪੰਜ ਜਿਲ੍ਹਿਆਂ ਦੀ ਪੰਜ ਜਿਲ੍ਹਿਆਂ ਦੀ ਪੰਜ ਜਿਲ੍ਹਿਆਂ ਦਾ ਲੈ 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 ਦੋ ਤਿੰਨ ਕਿ ਲੁਧਿਆਣਾ ਚ ਚੁਣੀਆ ਮਹਿਲਾ ਨਹੀਂ ਹੋਰ ਵੀ ਜ਼ਿਲ੍ਹੇ ਜਿਲ੍ਹੇ ਲੁਧਿਆਣਾ ਕਿਉਂ ਚੁਣੀਆ ਨਾਲ ਮੇਰੇ ਸਾਰੇ ਹੀ ਸਤਕਾਰਯੋਗ ਸਾਥੀ ਮੇਰੇ ਕੁਲੀਗ ਮੰਤਰੀ ਸਹਿਬਾਨ ਤਰਪੀ ਸੋਨ ਜੀ ਔਰ ਹਰਦੀਪ ਮੁੰਡੀਆਂ ਜੀ ਸਾਡੇ ਸਾਰੇ-ਸਾਰੇ ਸਤਕਾਰਯੋਗ ਐਮਐਲਏ ਸਹਿਬਾਨ ਔਰ ਨਵੇਂ ਚੁਣੇ ਗਏ ਮੇਅਰ ਲੁਧਿਆਣਾ ਨੂੰ ਮੁਬਾਰਕਾਂ ਕਿ ਪਹਿਲੀ ਵਾਰ ਮਹਿਲਾ ਮੇਅਰ ਫੀਮੇਲ ਮੇਅਰ ਨੇ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਰੂਪ ਦੇ ਵਿੱਚ ਲੁਧਿਆਣਾ ਨੂੰ ਆਜਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਵਾਸੀਆਂ ਵੱਲੋਂ ਮਿਲੇ ਨੇ ਇਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਸਾਡੇ 6 ਵਾਰ ਦੇ ਕਾਉਂਸਲਰ ਸ਼੍ਰੀ ਰਕੇਸ਼ ਪ੍ਰਾਸ਼ਰ ਜੀ ਬੜੇ ਐਕਸਪੀਰੀਅੰਸ ਦੇ ਨਾਰਥ ਹਲਕੇ ਤੋਂ ਔਰ ਉਹਨਾਂ ਦੇ ਨਾਲ ਡਿਪਟੀ ਮੇਅਰ ਸਾਡੇ ਛੋਟੇ ਵੀਰ ਆਤਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ ਇਹ ਤਿੰਨੇ ਅੱਜ ਸਾਰੇ ਦੇ ਸਾਰੇ ਕਾਉਂਸਲਰਸ ਵੱਲੋਂ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ ਸਾਰੀ ਲੀਡਰਸ਼ਿਪ ਦੇ ਨਾਲ ਸਲਾਹ مشورے ਤੋਂ ਬਾਅਦ ਅੱਜ ਯੂਨੀਨਿਮਸਲੀ ਇਹ ਇਲੈਕਟ ਹੋਏ ਨੇ ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਦੇ ਪੁਸਤ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦੋਂ ਪਹਿਲੀ ਵਾਰੀ ਮਹਿਲਾ ਕਾਉਂਸਲਰ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਆਰ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਹ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਤਕਾਰਯੋਗ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਔਰ ਉੱਪਰ ਟਾਪ ਲੀਡਰਸ਼ਿਪ ਤੱਕ ਮਾਨ ਸਾਹਿਬ ਔਰ ਕੇਜੂਲ ਸਾਹਿਬ ਤੱਕ ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨੀਵਰਸ ਤੌਰ ਦੇ ਉੱਪਰ ਔਰ ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ ਹੁਣ ਤੱਕ 46 ਕਾਰਪੋਰੇਸ਼ਨਲ ਕਾਉਂਸਲਰਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਰਾਂ ਦੀ ਜਾਂ ਪ੍ਰਧਾਨਾਂ ਦੀ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਤੋਂ ਦੇ ਵਿੱਚੋਂ 35ਾਂ ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਸਪਲ ਕਾਉਂਸਲਰਸ ਨੇ ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ 100% ਆ ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਹੈ ਇਹਨਾਂ ਕਾਉਂਸਲਰ ਕਾਉਂਸਲਰ ਕਾਰਪੋਰੇਸ਼ਨ ਦੇ ਚੋਣਾਂ ਦੇ ਵਿੱਚ ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂੰ ਮੁਬਾਰਕਾਂ ਪ੍ਰਸ਼ਰ ਸਾਹਿਬ ਨੂੰ ਔਰ ਜੋਹਰ ਸਾਹਿਬ ਨੂੰ ਜਿੱਥੇ ਮੁਬਾਰਕਾਂ ਉੱਥੇ ਹੀ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਆਵਾਜ਼ ਦੀ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ ਉੱਥੇ ਉਚੇਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐ ਐਮਐਲਏ ਸਾਹਿਬਾਨ ਦਾ ਲੁਧਿਆਣਾ ਦੇ ਸਾਡੇ ਬੱਗਾ ਜੀ ਭੋਲਾ ਜੀ ਔਰ ਮੈਡਮ ਛੀਨਾ ਜੀ ਕੁਲਵੰਤ ਸਿੱਧੂ ਜੀ ਔਰ ਪੱਪੀ ਜੀ ਮੁੰਡੀਆਂ ਸਾਹਿਬ ਔਰ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਗੋਗੀ ਜੀ ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਰਾ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ ਸੋ ਉਹਨਾਂ ਦੀ ਵੀ ਇਹ ਅੱਜ ਇੱਛਾ ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਨੇ ਜਿਹੜੇ ਉਹ ਚਾੜੇ ਨੇ ਤੇ ਮੈਂ ਸਾਰੀ ਨਵੀਂ ਚੁਣੀ ਗਈ ਟੀਮ ਨੂੰ ਸਾਰੇ ਕਾਉਂਸਲਰਸ ਨੂੰ ਕਹਿਣਾ ਚਾਹੂਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮੇਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਆ ਡੰਕੇ ਦੀ ਚੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ ਪਰ ਪਿਛਲੀਆਂ ਸਰਕਾਰਾਂ ਨੇ ਔਰ ਜੋ ਜੋ ਕੀਤਾ ਸੋ ਹੁਣ ਸਮਾਂ ਹੁਣ ਮੌਕਾ ਸੁਨਹਿਰੀ ਮੌਕਾ ਜਿਹੜਾ ਉਹ ਲੁਧਿਆਣਾ ਦੇ ਲੋਕਾਂ ਨੇ ਦਿੱਤਾ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ ਜੋ ਕਿ ਇੰਡਸਟਰੀਅਲ ਹੱਬ ਹੈ ਜੋ ਕਿ ਦਿਲ ਹੈ ਪੂਰੇ ਪੰਜਾਬ ਦਾ ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ ਓਪੋਜੀਸ਼ਨ ਨੇ ਵਧਾਈ ਨਹੀਂ ਦਿੰਦੀ ਨਜ਼ਰ ਆ ਰਹੀ ਓਪੋਜੀਸ਼ਨ ਨਾਰਾਜ਼ ਹੈ ਓਪੋਜੀਸ਼ਨ ਇਹ ਤਾਂ ਨਾਰਾਜ਼ ਹੀ ਰਹਿਣਾ ਜੀ ਉਹ ਤਾਂ ਜਿਵੇਂ ਉਹਨਾਂ ਦਾ ਜੋ ਕੰਮ ਤਾਂ ਉਹ ਹੋ ਰਿਹਾ ਹੈ ਕਿ ਜਿਵੇਂ ਜਿਉ ਜਵਾਖ ਹਾਰਦਾ ਹੁੰਦਾ ਔਰ ੁੰਡੀ ਪਾ ਲੈਂਦੇ ਉਹਨਾਂ ਦਾ ਕੰਮ ਤਾਂ ਉਹ ਹੈ ਹੁਣ ਜਿੱਤੇ ਪਹਿਲੀ ਵਾਰੀ ਮੀਡੀਆ ਨੂੰ ਵੀ ਆਊਟ ਰੱਖਿਆ ਗਿਆ ਇਸ ਤਰ੍ਹਾਂ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ ਉਹ ਕਹਿ ਰਹੇ ਸੀ ਕਿ ਵੋਟਿੰਗ ਹੋਣੀ ਚਾਹੀਦੀ ਹੈ ਐਕਟ ਦੇ ਵਿੱਚ ਲਿਖਿਆ ਹੈ ਬੈਲੈਂਟ ਦੇ ਵਿੱਚ ਉਹਨਾਂ ਨੂੰ ਕਹੋ ਉਹ ਬਿਨਾਂ ਪੜ੍ਹੇ ਆ ਜਾਂਦੇ ਨੇ ਇੱਥੇ ਵੀ ਬਿਨਾਂ ਪੜ੍ਹੇ ਆ ਗਏ ਤੇ ਵਿਧਾਨ ਸਭਾ ਦੇ ਵਿੱਚ ਵੀ ਬਿਨਾਂ ਪੜ੍ਹੇ ਜਾਂਦੇ ਨੇ ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਇਡ ਰੇਜ਼ਿੰਗ ਹੈਂਡਸ ਹੈ ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ। ਇੱਕਾਈ ਤਾਂ ਕਹਿੰਦੀ ਸਾਨੂੰ ਵਿਧਾਈ ਦੇਣ ਦੇ ਨਾਲ ਮਾਰ ਨਹੀਂ ਸਕਿਆ ਉਹਦੇ ਸਾਹਮਣੇ ਗੱਲਬਾਤ ਦੇਖੋ ਸੁਣੋ ਤੁਸੀਂ ਤੁਸੀਂ ਇਹ ਗੱਲ ਜਲੰਧਰ ਵੀ ਆਈ ਸੀਗੀ ਜੋ ਇਸ ਹਾਊਸ ਦਾ ਡੈਕਰਮ ਹੁੰਦੇ ਨੇ ਜੀ ਇਲੈਕਸ਼ਨ ਦਾ ਉਹਦੇ ਵਿੱਚ ਸਿਰਫ ਆਫੀਸਰਸ ਜਿਨ੍ਹਾਂ ਨੇ ਇਲੈਕਸ਼ਨ ਕੰਡਕਟ ਕਰਨੀ ਹੈ ਔਰ ਜਿਨ੍ਹਾਂ ਦੀ ਵੋਟ ਹੈ ਉਹਦੇ ਚ ਐਮਸੀ ਔਰ ਕਨਸਰਨਡ ਐਮਐਲਏ ਉਹ ਹੁੰਦੇ ਨੇ ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ ਆ ਹੁਣ 10 ਮਿੰਟ ਪਹਿਲਾਂ ਇਲੈਕਸ਼ਨ ਮੁੱਕੇ ਤੁਹਾਡੇ ਸਾਹਮਣੇ ਹੋ ਰਹੇ ਆ ਅਰੋਣਾ ਸਾਹਿਬ ਪੰਜ ਮੇਅਰ ਤੁਸੀਂ ਬਣਾਏ ਨੇ ਜिले ਵਿੱਚ ਜਿਹੜਾ ਇਕੱਲਾ ਪਹਿਲਾ ਬਲੋਟੀ ਜਿਹੜੀ ਗਈ ਚਾਰਤੀ ਨਹੀਂ ਤੁਹਾਡਾ ਕੀ ਕਹਿਣਾ ਵੀ ਲੁਧਿਆਣਾ ਨਹੀਂ ਤੁਹਾਡਾ ਤੁਹਾਡਾ ਕੀ ਕਹਿਣਾ ਚਾਹੁੰਦੇ ਤੁਸੀਂ ਲੁਧਿਆਣਾ ਚ ਮੇਲਾ ਨਹੀਂ ਹੋਣੀ ਚਾਹੀਦੀ ਸੀ ਪੰਜਾਬ ਦੇ ਵਿੱਚ ਖਾਲੀ ਸਰਕਾਰ ਸਾਡੀ ਪਹਿਲਾ ਜिले ਜਿਹੜੇ ਹੈ ਨਹੀਂ ਉਹਦੇ ਚ ਦਿੱਕਤ ਕੀ ਹੈ ਜੀ ਮੈਂ ਤਾਂ ਕਹਿੰਦਾ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਸਰ ਇੱਕ ਮਿੰਟ ਜੀ ਸਰ ਇੱਕ ਮਿੰਟ ਸਰ ਇੱਕ ਮਿੰਟ ਸਰ ਇੱਕ ਮਿੰਟ ਵੱਖ ਹੋ ਜਾਓ ਜੀ ਬੈਠੋ ਜੀ ਉਹ ਵਾਜ ਨਾ ਲਓ ਵੱਖੇ ਦਾਲ ਕੇ ਇਸ ਤੋਂ ਪਹਿਲਾਂ ਐਮਐਲਏ ਸਾਹਿਬਾਨ ਇਨਾ ਡਵੈਲਪਮੈਂਟ ਦਾ ਕੰਮ ਨੂੰ ਧਿਆਨ ਦੇ ਵਿੱਚ ਪਾ ਰਹੇ ਨੇ ਉਹਨਾਂ ਦੇ ਨਾਲ ਮੁੱਦੇ ਨਾਲ ਮੁੱਦਾ ਲਾ ਕੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜੇ ਲੁਧਿਆਣੇ ਦੇ ਡਵੈਲਪਮੈਂਟ ਦੇ ਕੰਮ ਹੈ ਉਹ ਵਰਤਵਾਦ ਕੀਤੀ ਜਾਣ ਮੈਂ ਤੁਹਾਡੇ ਆਪਣੇ ਏਰੀਆ ਦੇ ਵਿੱਚ ਮੁੰਡੇ ਨਾਲੇ ਦਾ ਮੁੱਦਾ ਬਹੁਤ ਸਰਕਰ ਮੈਂ ਉਹਦੀ ਕੀ ਪਲੈਨਿੰਗ ਰਹੇਗੀ ਜੋ ਵੀ ਫਰਦਰ ਪਲੈਨਿੰਗ ਹੋਏਗੀ ਲਗਾਤਾਰ ਉਤੇ ਕੰਮ ਚੱਲ ਰਿਹਾ ਹੈ ਔਰ ਜੋ ਵੀ ਕੰਮ ਹੋਏਗਾ ਪੋਜੀਟਿਵ ਵੇ ਨਾਲ ਹੋਏਗਾ ਲੁਧਿਆਣੇ ਦੇ ਇਕਲਾ ਇੱਕ ਹਿੱਸਾ ਹੀ ਨਹੀਂ ਹਰ ਹਿੱਸੇ ਦੇ ਵਿੱਚ ਜਿੱਥੇ ਡਿਵੈਲਪਮੈਂਟ ਦੀ ਲੋੜ ਹੈ ਉਹਨੂੰ ਪੂਰਾ ਕਰਕੇ ਲੁਧਿਆਣੇ ਨੂੰ ਨੰਬਰ 1 ਸ਼ਹਿਰ ਬਣਾਇਆ ਜਾਵੇ ਮੈਡਮ ਕ腐ਸ਼ਨ ਨੂੰ ਲੱਗੇ ਕ腐ਸ਼ਨ ਨੂੰ ਲੱਗੇ ਨਗਰ ਨਿਗਮ ਨਗਰ ਨਿਗਮ ਦੇ ਵਿੱਚ ਬਹੁਤ ਸਾਰੀ ਕ腐ਸ਼ਨ ਹੁੰਦੀ ਹੈ ਕਿਤੇ ਨਾ ਕਿਤੇ ਉੱਥੇ ਕਿਸ ਤਰ੍ਹਾਂ ਨੱਥ ਪਾਈ ਜਾਂਦੀ ਹੈ ਆਮ ਆਦਮੀ ਪਾਰਟੀ ਦਾ ਇੱਕੋ ਹੀ ਟੀਚਾ ਇਮਾਨਦਾਰੀ ਦੇ ਨਾਲ ਕੰਮ ਕਰਨਾ ਅਜੋਸ ਇਮਾਨਦਾਰੀ ਦੀ ਮਿਸਾਲ ਤੁਹਾਡੇ ਸਾਹਮਣੇ ਇਹ ਸਾਰੇ ਅੰੰਦਲੇ ਸਹਿਬਾਨ ਸ ਸਰ ਜੀ ਸਾਰੇ ਕਾਉਂਸਲਰ ਸਹਿਬਾਨ ਬੈਠੇ ਨੇ ਔਰ ਇਸ ਪਿੱਛੇ ਨੂੰ ਮੁਖ ਰੱਖਦੇ ਹੋਏ ਜੋ ਕਰਾਪਸ਼ਨ ਹੈ ਉਹਦੇ ਵੀ ਨੱਕ ਪਾਈ ਜਾਏਗੀ ਔਰ ਡੇ 1 ਤੋਂ ਜਿਹੜਾ ਉਹ ਕੰਮ ਪੂਰੇ ਪੂਰੇ ਤਰੀਕੇ ਨਾਲ ਕੀਤਾ ਜਾਏਗਾ ਆਪੋਜੀਸ਼ਨ ਨੂੰ ਲੈ ਕੇ ਕਿਵੇਂ ਚੱਲੋਗੇ ਜੀ ਆਪੋਜੀਸ਼ਨ ਲੈ ਕੇ ਕਿਵੇਂ ਜਮਾ ਅੱਜ ਉਹਨਾਂ ਦੀ ਆਪੋਜੀਸ਼ਨ ਹੈ ਜਿਹੜਾ ਬਾਹਰ ਦੇਖਿਆ ਕਿ ਉਹਨੂੰ ਨਾਲ ਲੈ ਕੇ ਚੱਲਾਂਗੇ ਜੀ ਕਿਉਂ ਤੁਸੀਂ ਇਹ ਤੁਸੀਂ ਕਹਿ ਰਹੇ ਹੋ ਪਰ ਮੈਂ ਉਹਦੇ ਸੇ ਨਹੀਂ ਮੰਨਦਾ ਸਾਰੇ ਸਾਡੇ ਭੈਣ ਭਰਾ ਸਾਰੇ ਮੇਰੇ ਸਾਰੇ ਹੀ ਸਹਿਕਾਰੀਆਂ ਸਾਹਿਬੀ ਮੇਰੇ ਕੀ ਖੋਤਰੀ ਸਹਿਬਾਨ ਆਰਤੀ ਰਿਸੋਰਜ ਜੀ ਜੀ ਉਹ ਸਾਡੇ ਸਾਰੇ ਸਾਰੇ ਸਹਿਕਾਰੀਆਂ ਸਹਿਬਾਨ ਔਰ ਨਵੇਂ ਚੁਣੇ ਗਏ ਮੇਰ ਲੁਧਿਆਣਾ ਨੂੰ ਮੁਬਾਰਕਾ ਕਿ ਪਹਿਲੀ ਵਾਰ ਫਾਇਲਾ ਮੇਰ ਫੀਮੇਲ ਮੇਰ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਦੋਤੇ ਵਿੱਚ ਲੁਧਿਆਣਾ ਨੂੰ ਆਜਾਮਾਤ ਤੋਂ ਪਾਟਨ ਤੋਂ ਲੁਧਿਆਣਾ ਵਾਸੀ ਬਣ ਰਹੇ ਨੇ ਇਹਨਾਂ ਦੇ ਨਾਲ ਸੀਐਫ ਵੀਰ ਸਾਡੇ ਜੀਰੇਵਾਲ ਦੇ ਕੌਂਸਲਰ ਸ਼੍ਰੀ ਰਕੇਸ਼ ਕੁਰਾਸ਼ਰ ਜੀ ਬੜੇ ਐਕਸਪੀਰੀਅੰਸ ਦੇ ਨਾਲ ਹਲਕੇ ਤੋਂ ਔਰ ਉਹਨਾਂ ਦੇ ਨਾਲ ਡਿੱਤੀ ਵੀਰ ਸਾਡੇ ਛੋਟੇ ਵੀਰ ਆਦਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ ਇਹ ਕਿ ਅੱਜ ਸਾਰੇ ਸਾਰੇ ਕਾਉਂਸਲਰ ਵੱਲੋਂ ਆਵਾਜ਼ੀ ਪਾਰਟੀ ਦੇ ਫ੍ਰੀ ਸੀਪ ਨੂੰ ਸਾਰੀ ਲੀਡਰਸ਼ਿਪ ਦੇ ਨਾਲ ਸਵਾਰ ਮਸ਼ੂਰੇ ਤੋਂ ਬਾਅਦ ਅੱਜ ਯੂਨੀਮਾਸਲੀ ਇਹ ਇਲੈਕਟ ਹੋਏ ਨੇ ਔਰ ਮਨਸੰਮਤ ਹੈ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਦੇ ਕੋਸ਼ਤ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦੋਂ ਪਹਿਲੀ ਵਾਰੀ ਮੈਦਾਨ ਕਾਉਂਸਲ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਏ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ ਉਹਨਾਂ ਨੂੰ ਇਹ ਦੋਮਾਰੀ ਜਿਹੜੀ ਹੋ ਸੌਂਦੀ ਗਈ ਹੈ ਸੋ ਸਾਰੇ ਧੰਨਵਾਦ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾ ਇਹ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਰਕਾਰੀ ਯੋਗ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਔਰ ਉੱਪਰ ਟੌਪ ਲੀਡਰਸ਼ਿਪ ਦਾ ਕਮਾਨ ਸਾਹਿਬ ਜੀ ਔਰ ਕੇਜੂਆ ਸਾਹਿਬ ਤੱਕ ਸਾਰਾ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਜਿਸ ਨਿਸ਼ਤਾਰ ਦੇ ਉੱਪਰ ਔਰ ਇੱਕ ਬੇਮਿਸਾਲ ਜਿੱਤ ਦੀ ਮੂਹਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ ਹੁਣ ਤੱਕ 46 ਕਾਰਪੋਰੇਸ਼ਨ ਕੌਂਸਲਰਾਂ ਅਤੇ ਕਮੇਟੀ ਮੈਂਬਰ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਰਾਂ ਦੀ ਜਾਂ ਪ੍ਰਧਾਨਾਂ ਦੀ ਮੈਨੂੰ ਇਹ ਦੱਸਦੇ ਹੋ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਤੋਂ ਦੇ ਵਿੱਚੋਂ 35 ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਨੂਸਪਲ ਕਾਉਂਸਲਰ ਨੇ ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ 100% ਜਿਤਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਇਹਨਾਂ ਕਾਉਂਸਲਰ ਕਾਉਂਸਲਰ ਕਾਰਪੋਰੇਸ਼ਨ ਦੇ 14 ਦੇ ਵਿੱਚ ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂ ਮੁਬਾਰਕਾ ਪ੍ਰਚਿਤ ਸਾਹਿਬ ਨੂੰ ਔਰ ਜੋਹਰ ਸਾਹਿਬ ਨੂੰ ਜਿਸ ਤਰ੍ਹਾਂ ਮੁਬਾਰਕਾ ਉਥੇ ਹੀ ਵਿਸ਼ੇਸ਼ ਤੌਰ ਤੇ ਉੱਚੇ ਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਆਵਾਜ਼ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ ਉਥੇ ਉੱਚੇ ਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐਮ ਐਲ ਏ ਸਾਹਿਬਾਨ ਦਾ ਲੁਧਿਆਣਾ ਦੇ ਸਾਡੇ ਬੱਗਾ ਜੀ ਭੋਲਾ ਜੀ ਔਰ ਮੈਡਮ ਛੀਨਾ ਜੀ ਕੁਲਵੰਤ ਸਿੱਧੂ ਜੀ ਔਰ ਪੱਪੀ ਜੀ ਮੁੰਡੀਆਂ ਸਾਹਿਬ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਭੋਗੀ ਜੀ ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਅਰ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ ਸੋ ਉਹਨਾਂ ਦੀ ਵੀ ਅੱਜ ਇੱਛਾ ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁਠੋਂ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਨ੍ਹਾਂ ਦੀ ਇੱਛਾ ਦੇ ਉੱਪਰ ਵੀ ਪੁੱਲ ਨਗਰੇ ਉਹ ਚਾੜੇ ਨੇ ਤੇ ਮੈਂ ਕਹਿਣਾ ਚਾਹੂੰਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮੇਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੂੰਦੇ ਰਹੇ ਆ ਡੰਕੇ ਦੀ ਚੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ ਪਰ ਕਿੰਨੇ ਸਰਕਾਰਾਂ ਨੇ ਔਰ ਜੋ ਜੋ ਕੀਤਾ ਸੋ ਹੁਣ ਸਾਡੇ ਲੋਕਾਂ ਨੂੰ ਦਿੱਤਾ ਹੈ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ ਜੋ ਕਿ ਇੰਡਸਟਰੀਅਲ ਹੱਬ ਹੈ ਜੋ ਕਿ ਦਿਲ ਇੰਨੀ ਜ਼ਿਆਦਾ ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ ਸਰੋਪੀ ਜੰਮੀਰੋ ਪੁਲਿਸ ਨੇ ਇਹ ਜਿੰਨੇ ਨਜ਼ਰ ਆਇਆ ਉਹ ਇੰਸ਼ਾਅ ਨਾਲ ਉਹ ਬਹੁਤ ਹੋਸ਼ ਵਿੱਚ ਰਾਤ ਰਹਿਣਾ ਜਿਵੇਂ ਉਹਨਾਂ ਦਾ ਨੁਕਮ ਤਾਂ ਉਹ ਹੋ ਰਿਹਾ ਹੈ ਕਿ ਜਿਵੇਂ ਉਹਨਾਂ ਦਾ ਖਤਰਾ ਹੁੰਦਾ ਰੋਣੀ ਪਾ ਲੈਦਾ ਹੈ ਸਰੋਪੀ ਕਹਿੰਦੇ ਜੀ ਮੀਡੀਆ ਰਿਪੋਰਟਰ ਆ ਗਿਆ ਇਸ ਤਰ੍ਹਾਂ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ ਉਹ ਕਹਿ ਰਹੇ ਸੀ ਕਿ ਵੋਟਿੰਗ ਹੋਣੀ ਚਾਹੀਦੀ ਹੈ ਉਹ ਕਹਿੰਦੇ ਸੀ ਬੈਲਟ ਪੇਪਰ ਤੇ ਵੋਟਿੰਗ ਹੋਣੀ ਚਾਹੀਦੀ ਉਹਨਾਂ ਨੂੰ ਕਹੋ ਉਹ ਬਿਨਾਂ ਪੜ੍ਹੇ ਆ ਜਾਂਦੇ ਨੇ ਇੱਥੇ ਵੀ ਬਿਨਾਂ ਪੜ੍ਹੇ ਆ ਗਏ ਤੇ ਮੇਰੇ ਅੰਸਾਵਾ ਦੇ ਵਿੱਚ ਵੀ ਬਿਨਾ ਪੜੇ ਜਾਂਦੇ ਨੇ ਉਹਨਾਂ ਨੂੰ ਬੋਲ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਇ ਰੇਜ਼ਿੰਗ ਹੈਂਡਸ ਹੈ ਜੇ ਉਹਨਾਂ ਕੋਲ ਨਹੀਂ ਕਾਪੀ ਹੈ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ ਸਰ ਮੈਂ ਕਈ ਵਾਰੀ ਨਹੀਂ ਸਰ ਮੈਂ ਬਤਾਈ ਦੀ ਇਹਨਾਂ ਨੂੰ ਬਾਹਰ ਨਹੀਂ ਕਰ ਸਕਦਾ ਸਰ ਉਹਦੇ ਸਾਹਮਣੇ ਗੱਲ ਬਾਤ ਹੋ ਗਈ ਸੀ ਆਹ ਸੱਚਿਆ ਗਿਆ ਉਹ ਸੁਣੋ ਤੁਸੀਂ ਇਹ ਗੱਲ ਜਲੰਧਰ ਵੀ ਆਈ ਸੀ ਕਿ ਜੋ ਇਸ ਹਾਊਸ ਦਾ ਡਿਵਰਪ ਹੋਣਾ ਹੈ ਜਿ ਇਲੈਕਸ਼ਨ ਦਾ ਉਹਦੇ ਵਿੱਚ ਸਿਰਫ ਆਫੀਸਰ ਜਿਹਨਾਂ ਨੇ ਇਲੈਕਸ਼ਨ ਕੰਡਕਟ ਕਰੀਆ ਹੈ ਔਰ ਜਿਹਦਾ ਦੀ ਮੋਰ ਹੈ ਜਿਹਦੇ ਸੀ ਆਰਕਨ ਸਾਊਂਡ ਐਮਲ ਇਹ ਉਹਨਾਂ ਨੇ ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ ਆ ਹੁਣ 10 ਮਿੰਟ ਪਹਿਲਾਂ ਇਲੈਕਸ਼ਨ ਮੁੱਕਿਆ ਤੁਹਾਡੇ ਸਮੂਹ ਕੋਲ ਹੈ ਅਰਣਾ ਸਾਹਿਬ ਪੰਜ ਜੋ ਮੇਅਰ ਤੁਸੀਂ ਬਣਾ ਲਏ ਜ਼ਿਲ੍ਹੇ ਵਿੱਚ ਤੇ ਲੁਧਿਆਣਾ ਚ ਇਕੱਲਾ ਮਹਿਲਾ ਕਿਉਂ ਚੁਣੀ ਗਈ ਚਾਰਜ ਕਿਉਂ ਤੁਹਾਡਾ ਠੀਕ ਹੈ ਨਾ ਪੰਜ ਜਿਲ੍ਹਿਆਂ ਨਹੀਂ ਪੰਜ ਜਿਲ੍ਹਿਆਂ ਪੰਜ ਪੰਜ ਜਿਲ੍ਹੇ ਲੈ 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 ਦੋ ਤਿੰਨ ਕਿ ਲੁਧਿਆਣਾ ਚ ਚੁਣੀਆ ਮਹਿਲਾ ਨਹੀਂ ਹੋਰ ਵੀ ਜ਼ਿਲ੍ਹੇ ਜਿਲ੍ਹੇ ਲੁਧਿਆਣਾ ਚ ਚੁਣੀਆ ਨਾਲ ਮੇਰੇ ਸਾਰੇ ਹੀ ਸਤਕਾਰਯੋਗ ਸਾਥੀ ਮੇਰੇ ਕੁਲੀਗ ਮੰਤਰੀ ਸਹਿਬਾਨ ਤਰਪੀ ਸੋਨ ਜੀ ਔਰ ਹਰਦੀਪ ਮੁੰਡੀਆਂ ਜੀ ਸਾਡੇ ਸਾਰੇ-ਸਾਰੇ ਸਤਕਾਰਯੋਗ ਐਮ ਐਲ ਏ ਸਹਿਬਾਨ ਔਰ ਨਵੇਂ ਚੁਣੇ ਗਏ ਮੇਅਰ ਲੁਧਿਆਣਾ ਨੂੰ ਮੁਬਾਰਕਾਂ ਕਿ ਪਹਿਲੀ ਵਾਰ ਮਹਿਲਾ ਮੇਅਰ ਫੀਮੇਲ ਮੇਅਰ ਨੇ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਰੂਪ ਦੇ ਵਿੱਚ ਲੁਧਿਆਣਾ ਨੂੰ ਆਜਾਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਵਾਸੀਆਂ ਵੱਲੋਂ ਮਿਲੇ ਨੇ ਇਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਸਾਡੇ 6 ਵਾਰ ਦੇ ਕਾਉਂਸਲਰ ਸ਼੍ਰੀ ਰਕੇਸ਼ ਪ੍ਰਾਸ਼ਰ ਜੀ ਬੜੇ ਐਕਸਪੀਰੀਅੰਸ ਦੇ ਨਾਰਥ ਹਲਕੇ ਤੋਂ ਔਰ ਉਹਨਾਂ ਦੇ ਨਾਲ ਡਿਪਟੀ ਮੇਅਰ ਸਾਡੇ ਛੋਟੇ ਵੀਰ ਆਤਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ ਇਹ ਤਿੰਨੇ ਅੱਜ ਸਾਰੇ ਦੇ ਸਾਰੇ ਕਾਉਂਸਲਰਸ ਵੱਲੋਂ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ ਸਾਰੀ ਲੀਡਰਸ਼ਿਪ ਦੇ ਨਾਲ ਸਲਾਹ مشورے ਤੋਂ ਬਾਅਦ ਅੱਜ ਯੂਨੀਨਿਮਸਲੀ ਇਹ ਇਲੈਕਟ ਹੋਏ ਨੇ ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਦੇ ਪੁਸਤਕ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦੋਂ ਪਹਿਲੀ ਵਾਰੀ ਮਹਿਲਾ ਕਾਉਂਸਲਰ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਆਰ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਹ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਤਕਾਰਯੋਗ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਔਰ ਉੱਪਰ ਟਾਪ ਲੀਡਰਸ਼ਿਪ ਤੱਕ ਮਾਨ ਸਾਹਿਬ ਔਰ ਕੇਜੂਆ ਸਾਹਿਬ ਤੱਕ ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨੀਨੀਮਸ ਤੌਰ ਦੇ ਉੱਪਰ ਔਰ ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ ਹੁਣ ਤੱਕ 46 ਕਾਰਪੋਰੇਸ਼ਨਲ ਕਾਉਂਸਲਰਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਰਾਂ ਦੀ ਜਾਂ ਪ੍ਰਧਾਨਾਂ ਦੀ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਤੋਂ ਦੇ ਵਿੱਚੋਂ 35ਾਂ ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਸਪਲ ਕਾਉਂਸਲਰਸ ਨੇ ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ 100% ਆ ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਇਹਨਾਂ ਕਾਉਂਸਲਰ ਕਾਉਂਸਲਰ ਕਾਰਪੋਰੇਸ਼ਨ ਦੇ ਚੋਣਾਂ ਦੇ ਵਿੱਚ ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂੰ ਮੁਬਾਰਕਾਂ ਪ੍ਰਸ਼ਰ ਸਾਹਿਬ ਨੂੰ ਔਰ ਜੋਹਰ ਸਾਹਿਬ ਨੂੰ ਜਿੱਥੇ ਮੁਬਾਰਕਾਂ ਉੱਥੇ ਹੀ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਆਵਾਜ਼ ਦੀ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ ਉੱਥੇ ਉਚੇਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐ ਐਮਐਲਏ ਸਾਹਿਬਾਨ ਦਾ ਲੁਧਿਆਣਾ ਦੇ ਸਾਡੇ ਬੱਗਾ ਜੀ ਭੋਲਾ ਜੀ ਔਰ ਮੈਡਮ ਛੀਨਾ ਜੀ ਕੁਲਵੰਤ ਸਿੱਧੂ ਜੀ ਔਰ ਪੱਪੀ ਜੀ ਮੁੰਡੀਆਂ ਸਾਹਿਬ ਔਰ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਗੋਗੀ ਜੀ ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਰਾ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ ਸੋ ਉਹਨਾਂ ਦੀ ਵੀ ਇਹ ਅੱਛਾ ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਨੇ ਜਿਹੜੇ ਉਹ ਚਾੜੇ ਨੇ ਤੇ ਮੈਂ ਸਾਰੀ ਨਵੀਂ ਚੁਣੀ ਗਈ ਟੀਮ ਨੂੰ ਸਾਰੇ ਕਾਉਂਸਲਰਸ ਨੂੰ ਕਹਿਣਾ ਚਾਹੂਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮੇਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਆ ਡੰਕੇ ਦੀ ਚੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ ਪਰ ਪਿਛਲੀਆਂ ਸਰਕਾਰਾਂ ਨੇ ਔਰ ਜੋ ਜੋ ਕੀਤਾ ਸੋ ਹੁਣ ਸਮਾਂ ਹੁਣ ਮੌਕਾ ਸੁਨਹਿਰੀ ਮੌਕਾ ਜਿਹੜਾ ਉਹ ਲੁਧਿਆਣਾ ਦੇ ਲੋਕਾਂ ਨੇ ਦਿੱਤਾ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ ਜੋ ਕਿ ਇੰਡਸਟਰੀਅਲ ਹੱਬ ਹੈ ਜੋ ਕਿ ਦਿਲ ਹੈ ਪੂਰੇ ਪੰਜਾਬ ਦਾ ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ ਓਪੋਜੀਸ਼ਨ ਨਾ ਵਧਾਈ ਨਹੀਂ ਦਿੰਦੀ ਨਜ਼ਰ ਆ ਰਹੀ ਓਪੋਜੀਸ਼ਨ ਨਾਰਾਜ਼ ਹੈ ਓਪੋਜੀਸ਼ਨ ਇਹ ਤਾਂ ਨਾਰਾਜ਼ ਹੀ ਰਹਿਣਾ ਜੀ ਉਹ ਤਾਂ ਜਿਵੇਂ ਉਹਨਾਂ ਦਾ ਜੋ ਕੰਮ ਤਾਂ ਉਹ ਹੋ ਰਿਹਾ ਹੈ ਕਿ ਜਿਵੇਂ ਜਦ ਜਵਾਹ ਖਾਰਦਾ ਹੁੰਦਾ ਔਰ ੁੰਡੀ ਪਾ ਲੈਂਦਾ ਉਹਨਾਂ ਦਾ ਕੰਮ ਤਾਂ ਉਹ ਹੈ ਹੁਣ ਜਿੱਤੇ ਪਹਿਲੀ ਵਾਰੀ ਮੀਡੀਆ ਨੂੰ ਵੀ ਆਊਟ ਰੱਖਿਆ ਗਿਆ ਇਸ ਤਰ੍ਹਾਂ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ ਉਹ ਕਹਿ ਰਹੇ ਸੀ ਕਿ ਵੋਟਿੰਗ ਹੋਣੀ ਚਾਹੀਦੀ ਹੈ ਐਕਟ ਦੇ ਵਿੱਚ ਲਿਖਿਆ ਹੈ ਬੈਲੈਂਟ ਦੇ ਵਿੱਚ ਉਹਨਾਂ ਨੂੰ ਕਹੋ ਉਹ ਬਿਨਾ ਪੜੇ ਆ ਜਾਂਦੇ ਨੇ ਇੱਥੇ ਵੀ ਬਿਨਾ ਪੜੇ ਆ ਗਏ ਤੇ ਵਿਧਾਨ ਸਭਾ ਦੇ ਵਿੱਚ ਵੀ ਬਿਨਾ ਪੜੇ ਜਾਂਦੇ ਨੇ ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਇਡ ਰੇਜ਼ਿੰਗ ਹੈਂਡਸ ਹੈ ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ। ਇਹ ਕਹੀ ਤਾਂ ਕਹਿੰਦੀ ਸਾਨੂੰ ਵਿਧਾਈ ਦੇਣ ਦੇ ਨਾਲ ਮਾਰ ਨਹੀਂ ਸਕਿਆ। ਉਹਦੇ ਸਾਹਮਣੇ ਗੱਲਬਾਤ ਦੇਖੋ ਸੁਣੋ ਤੁਸੀਂ ਤੁਸੀਂ ਇਹ ਗੱਲ ਜਲੰਧਰ ਵੀ ਆਈ ਸੀਗੀ ਜੋ ਇਸ ਹਾਊਸ ਦਾ ਡੈਕਰਮ ਹੁੰਦੇ ਨੇ ਜੀ ਇਲੈਕਸ਼ਨ ਦਾ ਉਹਦੇ ਵਿੱਚ ਸਿਰਫ ਆਫੀਸਰ ਜਿਨ੍ਹਾਂ ਨੇ ਇਲੈਕਸ਼ਨ ਕੰਡਕਟ ਕਰਨੀ ਹੈ ਔਰ ਜਿਨ੍ਹਾਂ ਦੀ ਵੋਟ ਹੈ ਉਹਦੇ ਚ ਐਮਸੀ ਔਰ ਕਨਸਰਨਡ ਐਮਐਲਏ ਉਹ ਹੁੰਦੇ ਨੇ ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ ਆ ਹੁਣ 10 ਮਿੰਟ ਪਹਿਲਾਂ ਇਲੈਕਸ਼ਨ ਮੁੱਕੇ ਤੁਹਾਡੇ ਸਾਹਮਣੇ ਹੋ ਰਹੇ ਆ ਅਰੋਣਾ ਸਾਹਿਬ ਪੰਜ ਮੇਅਰ ਤੁਸੀਂ ਬਣਾਏ ਨੇ ਜ਼ਿਲ੍ਹੇ ਵਿੱਚ ਹਾਂਜੀ ਇਕੱਲਾ ਪਹਿਲਾ ਕੋਲ ਜਿਹੜੀ ਗਈ ਚਾਰ